ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ online ਗੁਟਕਾ ਸਾਹਿਬ ਵੇਚੇ ਜਾ ਰਹੇ ਆ?
ਹਾਂ ਬਿਲਕੁਲ ਜੀ, ਐਮਾਜ਼ਨ ਦੇ ਉੱਤੇ online ਗੁਟਕਾ ਸਾਹਿਬ ਤੇ ਸੈਂਚੀਆਂ ਜਿਹੜੀਆਂ ਉਹ ਵੇਚੀਆਂ ਜਾ ਰਹੀਆਂ ਤੇ ਇਸ ਗੱਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੜਾ ਵੱਡਾ ਨੋਟਿਸ ਲਿਆ ਗਿਆ। ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਬਿਲਕੁਲ ਮਰਿਆਦਾ ਦੀ ਉਲੰਘਣਾ ਤੇ ਇਹ ਉਹਨਾਂ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਲੀ ਗੱਲ ਆ, ਇਹ ਵੀ ਬੇਅਦਬੀ ਆ। ਉਹ ਕਹਿੰਦੇ ਵੀ ਮੰਨ ਲਓ ਕਿਸੇ ਬੰਦੇ ਨੇ ਗੁਟਕਾ ਬੁੱਕ ਕਰਵਾ ਲਿਆ ਵੀ ਭਾਈ ਮੈਨੂੰ ਚਾਹੀਦਾ, ਜਿਹੜੇ ਬੰਦੇ ਤੁਹਾਡੇ ਘਰ ਦੇ ਵਿੱਚ ਪਾਰਸਲ ਪਹੁੰਚਾਉਂਦੇ, ਡਿਲੀਵਰੀ ਕਰਦੇ ਆ, ਇਹ ਨਹੀਂ ਪਤਾ ਉਹ ਬੀੜੀਆਂ ਸਿਗਰਟਾਂ ਪੀਣ ਵਾਲਾ, ਇਹ ਨਹੀਂ ਪਤਾ ਉਹਦੇ ਹੱਥ ਕਿਵੇਂ ਆ, ਇਹ ਨਹੀਂ ਪਤਾ ਉਹਦੀ ਸੋਚ ਕਿਵੇਂ ਆ, ਇਹ ਨਹੀਂ ਪਤਾ ਉਹ ਕਿਹੜੇ ਰੂਪ ਦੇ ਵਿੱਚ ਗੁਟਕਾ ਸਾਹਿਬ ਨੂੰ ਲੈ ਕੇ ਆ ਰਿਹਾ, ਉਹਨਾਂ ਦੇ ਮਨ ਦੇ ਵਿੱਚ ਕੋਈ ਭਾਵਨਾ ਹੈ ਕਿ ਨਹੀਂ, ਸ਼ਰਧਾ ਭਾਵਨਾ ਸਤਿਕਾਰ ਹੈ ਕਿ ਨਹੀਂ ਹੈ। ਇਸ ਕਰਕੇ ਉਹ ਕਹਿੰਦੇ ਵੀ ਅਸੀਂ ਇਸ ਗੱਲ ਦੇ ਉੱਤੇ ਵੱਡਾ ਐਕਸ਼ਨ ਲਿਆ। ਉਹਨਾਂ ਨੇ ਕਿਹਾ ਜੀ ਕਿ ਐਮਾਜ਼ਨ ਨੂੰ ਅਸੀਂ ਇਸ ਗੱਲ ਦੇ ਬਾਰੇ ਭੇਜ ਰਹੇ ਹਾਂ ਵੀ ਭਾਈ ਇਹ ਸਾਰਾ ਕੁਝ ਬੰਦ ਕੀਤਾ ਜਾਵੇ, ਨਹੀਂ ਤਾਂ ਬਣਦੀ ਸਰਦੀ ਫਿਰ ਕਾਰਵਾਈ ਹੋਊਗੀ।
ਤੇ ਕੇਜਰੀਵਾਲ ਨੇ ਫਿਰ ਸੀਐਮ ਹਾਊਸ ਖਾਲੀ ਕਰਤਾ ਜੀ?
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਨੌਂ ਸਾਲਾਂ ਬਾਅਦ ਅੱਜ ਸੀਐਮ ਹਾਊਸ ਆ ਜਿਹੜਾ ਛੱਡ ਦਿੱਤਾ। ਆਪਾਂ ਜਾਣਦੇ ਵੀ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ। ਦਿੱਲੀ ਦੀ ਨਵੀਂ ਮੁੱਖ ਮੰਤਰੀ ਆਤਿਸ਼ੀ ਆ। ਅਗਲੀ ਗੱਲ ਇਹ ਹੈ ਵੀ ਕੇਜਰੀਵਾਲ ਹੋਰਾਂ ਨੇ ਦੋ ਤਿੰਨ ਦਿਨ ਪਹਿਲਾਂ ਕਿਹਾ ਸੀ ਕਿ ਮੈਂ ਸੀਐਮ ਹਾਊਸ ਵੀ ਛੱਡ ਦੇਣਾ, ਜਦੋਂ ਮੈਂ ਮੁੱਖ ਮੰਤਰੀ ਹੀ ਨਹੀਂ ਤੇ ਫਿਰ ਮੈਂ ਇੱਥੇ ਰਹਿਣਾ ਕਿਉਂ ਆ। ਤੇ ਅੱਜ ਉਹਨਾਂ ਨੇ ਆਪਣਾ ਜੋ ਵੀ ਲੀੜਾ ਲੱਤਾ, ਜੋ ਸਮਾਨ ਹੁੰਦਾ ਰੋਜ਼ਮਰਾ ਦੀ ਵਰਤੋਂ ਵਾਲਾ, ਉਹ ਸਾਰੇ ਦਾ ਸਾਰਾ ਇੱਥੋਂ ਚੱਕ ਕੇ ਤੇ ਸ਼ਿਫਟ ਕਰ ਲਿਆ। ਸ਼ਿਫਟ ਕੀਤਾ ਹੈਗਾ ਜੀ ਅਸ਼ੋਕ ਮਿੱਤਲ ਦੇ ਘਰ ਦੇ ਵਿੱਚ, ਦਿੱਲੀ ਦੇ ਵਿੱਚ ਹੀ। ਉਹ ਵੀ ਇਸ ਵੇਲੇ ਆਪਾਂ ਜਾਣਦੇ ਕਿ ਰਾਜ ਸਭਾ ਦੇ ਮੈਂਬਰ ਆ, ਲਵਲੀ ਯੂਨੀਵਰਸਿਟੀ ਦੇ ਸੰਸਥਾਪਕ ਆ ਅਸ਼ੋਕ ਮਿੱਤਲ, ਉਹਨਾਂ ਦੇ ਘਰ ਦੇ ਵਿੱਚ ਉਹ ਰਹਿਣ ਲੱਗ ਪਏ ਆ। ਤੇ ਅੱਜ ਮਿੱਤਲ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਗੈਸਟ ਦੇ ਤੌਰ ਦੇ ਉੱਤੇ ਆਏ ਆ, ਸਾਨੂੰ ਬੜੀ ਖੁਸ਼ੀ ਹੋਈ ਆ। ਤੇ ਯਾਨੀ ਕਿ ਅੱਜ ਤੋਂ ਕੇਜਰੀਵਾਲ ਤੇ ਸੁਨੀਤਾ ਕੇਜਰੀਵਾਲ ਨੇ ਜਿਹੜੇ ਇਹ ਦੋਵੇਂ ਜਾਣੇ ਜਾਂ ਆਪਣੇ ਬੱਚਿਆਂ ਦੇ ਸਮੇਤ ਤੇ ਉਹਨਾਂ ਦੇ ਘਰ ਦੇ ਵਿੱਚ ਰਿਹਾ ਕਰਨਗੇ ਮਿੱਤਲ ਦੇ।
ਪਰ ਕੇਜਰੀਵਾਲ ਜੀ ਦਾ ਆਪਣਾ ਘਰ ਵੀ ਹੈ ਦਿੱਲੀ 'ਚ, ਪਹਿਲਾਂ ਉੱਥੇ ਰਹਿੰਦੇ ਸੀ।
ਪਹਿਲਾਂ ਗਾਜ਼ੀਆਬਾਦ ਦੇ ਵਿੱਚ ਰਹਿੰਦੇ ਸੀ ਜੀ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਗਾਜ਼ੀਆਬਾਦ ਦੇ ਵਿੱਚ ਰਹਿੰਦੇ ਸੀਗੇ, ਪਰ ਜਿੰਨੀਆਂ ਮੀਟਿੰਗਾਂ ਕਰਨੀਆਂ ਹੁੰਦੀਆਂ, ਜਿਸ ਤਰੀਕੇ ਨਾਲ ਸਰਕਾਰ ਚਲਾਉਣ ਦੇ ਲਈ ਤਾਮਜਾਮ ਚਾਹੀਦਾ ਹੁੰਦਾ, ਜਿਵੇਂ ਦਫ਼ਤਰ ਚਾਹੀਦੇ ਹੋਣੇ, ਜਿਵੇਂ ਖੁੱਲ੍ਹਾ ਡੁੱਲਾ ਲਾਉਣ ਚਾਹੀਦਾ ਹੋਣਾ, ਸ਼ਾਇਦ ਉਹ ਨਹੀਂ ਹੋਣਾ, ਇਹਦੇ ਕਰਕੇ ਉਹਨਾਂ ਨੇ ਆਪਣੇ ਮਿੱਤਰ ਦੇ ਘਰ ਦੇ ਵਿੱਚ ਸ਼ਿਫਟ ਕੀਤਾ ਜੀ।
ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਕੀ ਬਣ ਰਿਹਾ? ਕਹਿੰਦੇ ਬੋਲੀਆਂ ਲੱਗ ਰਹੀਆਂ ਸੀ, ਹੁਣ ਗੱਲ ਕਿੱਥੇ ਖੜੀ ਹੈ?
ਦੇਖੋ ਜੀ, ਗੱਲ ਉੱਥੇ ਦੀ ਉੱਥੇ ਖੜੀ ਸਿੰਘ ਸਾਹਿਬ, ਪਰ ਅੱਜ ਸਿਰਫ ਇੰਨੀ ਕੁ ਜਾਣਕਾਰੀ ਆਈ ਹੈ ਕਿ ਨਾਮਜ਼ਦਗੀਆਂ ਦਾ ਸਿਲਸਿਲਾ ਬੰਦ ਹੋ ਗਿਆ। ਨਾਮਜ਼ਦਗੀਆਂ ਦੀ ਤਰੀਕ ਅੱਜ ਸੀ, ਅੱਜ ਯਾਨੀ ਕਿ ਚਾਰ ਤਰੀਕ ਨੂੰ ਤੇ ਸ਼ਾਮੀ ਤਿੰਨ ਵਜੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਬੰਦ ਹੋ ਗਈ ਆ। ਸੋ ਜਿਨ੍ਹਾਂ ਨੇ ਸਰਪੰਚ ਬਣਨ ਦੀ ਇੱਛਾ ਪਾਲੀ ਆ, ਉਹਨਾਂ ਨੇ ਕਾਗਜ਼ ਆਪਣੇ ਦਾਖਲ ਕਰਤੇ। ਪਰ ਹਾਂ, ਅੱਜ ਇੱਧਰ ਮੋਗਾ ਦੇ ਵਿੱਚ ਲੰਡੇਕੇ ਪਿੰਡ ਦੇ ਵੱਲ ਗੋਲੀ ਵੀ ਚੱਲੀ ਆ, ਇੱਕ ਦੋ ਥਾਵਾਂ ਤੇ ਡਾਂਗ ਸੋਟਾ ਵੀ ਚੱਲਿਆ, ਕਈ ਥਾਵਾਂ ਦੇ ਉੱਤੇ ਸ਼ਰੀਕਾਂ ਨੇ ਇੱਕ ਦੂਜੇ ਦੇ ਕਾਗਜ਼ ਪਾੜ ਵੀ ਦਿੱਤੇ, ਨਾਮਜ਼ਦਗੀ ਕਾਗਜ਼ ਜਿਹੜੇ ਪਾੜ ਕੇ ਤੇ ਗਲੀਆਂ ਦੇ ਵਿੱਚ ਸੁੱਟਤੇ ਆ, ਜਿਹਦੀਆਂ ਤਸਵੀਰਾਂ, ਜਿਹਦੀਆਂ ਵੀਡੀਓ ਮੀਡੀਆ ਦੇ ਵਿੱਚ ਆਈਆਂ। ਸੋ ਇਹ ਪੰਜਾਬ ਦੇ ਵਿੱਚ ਇੱਕ ਨਵਾਂ ਰੰਗ ਤਮਾਸ਼ਾ ਦੇਖਣ ਨੂੰ ਮਿਲ ਰਿਹਾ। ਆਸ ਇਸ ਗੱਲ ਦੀ ਸੀ ਵੀ ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਹਰ ਪੰਜ ਸਾਲ ਬਾਅਦ ਵੋਟਾਂ ਪੈਂਦੀਆਂ ਨਾ, ਵੀ ਪੰਜ ਸਾਲਾਂ ਬਾਅਦ ਸ਼ਾਇਦ ਜਿਹੜਾ ਜਿਹੜਾ ਬੱਚਾ ਸੀ ਪੰਜ ਸਾਲ ਪਹਿਲਾਂ ਜਿਹਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਤੇ ਉਹ ਹੁਣ ਵੋਟ ਪਾਉਣ ਦੇ ਅਧਿਕਾਰ ਦੇ ਵਿੱਚ ਆ ਗਿਆ, ਯਾਨੀ ਕਿ ਪੰਜ ਸਾਲ ਬਾਅਦ। ਤੇ ਪਰ ਅੱਜ ਵੀ ਉਹੀ ਹਾਲਾਤ ਆ। ਲੱਗਦਾ ਇਹ ਸੀ ਵੀ ਸਮਾਂ ਪੈਣ ਦੇ ਨਾਲ ਹਰ ਪੰਜ ਸਾਲ ਬਾਅਦ ਲੋਕਾਂ ਦਾ ਸਿਰ ਜਿਹੜਾ ਤੰਦਰੁਸਤ ਹੋ ਗਿਆ ਹੋਣਾ, ਲੋਕ ਲੜਾਈ ਝਗੜਿਆਂ ਤੋਂ ਉੱਤੇ ਉੱਠ ਕੇ ਹੋਣੇ ਆ, ਧੌਣ 'ਚ ਫਸੇ ਕੀਲੇ ਨਿਕਲ ਕੇ ਹੋਣੇ ਆ, ਨੱਕ ਦਾ ਰੌਲਾ ਖਤਮ ਹੋ ਗਿਆ ਹੋਣਾ, ਸ਼ਾਇਦ ਕੋਈ ਤਰੀਕੇ ਦੇ ਨਾਲ ਜ਼ਿੰਦਗੀ ਸ਼ੁਰੂ ਹੋ ਜੇ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੋਈ ਆ, ਪਰ ਗੋਲੀਆਂ ਚੱਲ ਰਹੀਆਂ, ਲਹੂ ਡੁੱਲ ਰਿਹਾ। ਕਹਿੰਦੇ ਵੀ ਪਿੰਡਾਂ ਦੀ ਸੇਵਾ ਤਾਂ ਆਪਾਂ ਇਉਂ ਹੀ ਕਰਨੀ ਆ। ਤੇ ਪੰਦਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਜੀ, ਪੰਦਰਾਂ ਅਕਤੂਬਰ ਨੂੰ।
ਮਰਹੂਮ ਬਾਦਲ ਸਾਹਿਬ ਨੂੰ ਹਲਕਾ ਇੰਚਾਰਜ ਵਾਲਾ ਮਾਡਲ ਸੂਤ ਨਹੀਂ ਸੀ ਆਇਆ, ਲੋਕ ਕੋਲਿਆਂ ਵਾਲੇ ਦੀਆਂ ਗੱਲਾਂ ਹਾਲੇ ਵੀ ਕਰਦੇ ਆ। ਹੁਣ ਭਾਜਪਾ ਨੇ ਉਹੀ ਮਾਡਲ ਅਖਤਿਆਰ ਕਰ ਲਿਆ।
ਬਿਲਕੁਲ ਜੀ, ਭਾਜਪਾ ਦੇ ਵੱਲੋਂ ਨਾ ਅਸਲ ਦੇ ਵਿੱਚ ਅਗਾਊਂ ਤਿਆਰੀ ਕੀਤੀ ਗਈ ਆ, ਕਿਉਂਕਿ ਆਪਾਂ ਜਾਣਦੇ ਕਿ ਇੱਥੇ ਜ਼ਿਮਨੀ ਚੋਣਾਂ ਹੋਣੀਆਂ, ਜ਼ਿਮਨੀ ਚੋਣਾਂ ਹੋਣੀਆਂ ਜੀ ਚਾਰ ਥਾਵਾਂ ਦੇ ਉੱਤੇ। ਹਾਲਾਂਕਿ ਉਹਦਾ ਕੋਈ ਹਲੇ ਕੋਈ ਐਲਾਨ ਨਹੀਂ ਕੀਤਾ ਗਿਆ, ਚੋਣ ਕਮਿਸ਼ਨ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ, ਪਰ ਤਿਆਰੀਆਂ ਸਾਰੀਆਂ ਸਿਆਸੀ ਪਾਰਟੀਆਂ ਦੀਆਂ ਹੁਣੇ ਤੋਂ ਜ਼ੋਰਾਂ ਦੇ ਉੱਤੇ ਆ। ਸੋ ਅੱਜ ਬੀਜੇਪੀ ਦੇ ਵੱਲੋਂ ਚਾਰਾਂ ਹਲਕਿਆਂ ਦੇ ਵਿੱਚ ਆਪਣੇ ਇੰਚਾਰਜ ਤੇ ਕੋ ਇੰਚਾਰਜ ਨਿਯੁਕਤ ਕੀਤੇ ਗਏ ਆ। ਗਿੱਦੜਬਾਹਾ ਦੇ ਵਿੱਚ ਬੀਜੇਪੀ ਨੇ ਅਵਿਨਾਸ਼ ਰਾਏ ਖੰਨਾ ਨੂੰ ਇੰਚਾਰਜ ਲਾਤਾ ਤੇ ਦਿਆਲ ਸਿੰਘ ਸੋਢੀ ਨੂੰ ਕੋ ਇੰਚਾਰਜ। ਬਰਨਾਲਾ ਦੇ ਵਿੱਚ ਮਨੋਰੰਜਨ ਕਾਲੀਆ ਸਾਬਕਾ ਮੰਤਰੀ ਨੂੰ ਇੰਚਾਰਜ ਲਾਇਆ ਤੇ ਜਗਮੋਹਨ ਸਿੰਘ ਰਾਜੂ ਨੂੰ ਕੋ ਇੰਚਾਰਜ। ਚੱਬੇਵਾਲ ਵਿਧਾਨ ਸਭਾ ਖੇਤਰ ਦੇ ਵਿੱਚ ਸ਼ਵੇਤ ਮਲਕ ਨੂੰ ਇੰਚਾਰਜ ਲਾਤਾ ਤੇ ਪਰਮਿੰਦਰ ਸਿੰਘ ਬਰਾੜ ਨੂੰ ਕੋ ਇੰਚਾਰਜ। ਤੇ ਡੇਰਾ ਬਾਬਾ ਨਾਨਕ ਤੋਂ ਇੰਚਾਰਜ ਲਾਇਆ ਜੀ ਅਸ਼ਵਨੀ ਸ਼ਰਮਾ ਨੂੰ ਤੇ ਕੋ ਇੰਚਾਰਜ ਲਾਇਆ ਹੈਗਾ ਜੀ ਰਾਕੇਸ਼ ਰਠੌਰ ਨੂੰ ਤੇ ਅਨਿਲ ਸਰੀਨ ਨੂੰ ਸੋਸ਼ਲ ਮੀਡੀਆ ਇੰਚਾਰਜ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ।
ਟਹਿਣਾ ਜੀ, ਕਿਹੜੇ ਨਗਰ ਕੀਰਤਨ ਦੇ ਵਿੱਚ ਭਗਦੜ ਮੱਚੀ ਹੈ ਤੇ ਮੇਰਾ ਖਿਆਲ ਹੈ ਕੁਝ ਲੋਕ ਮਾਰੇ ਗਏ ਨੇ?
ਜੀ ਇਹ ਨਾ ਮੋਗਾ ਦੇ ਵਿੱਚ ਕਸਬਾ ਜਿਹੜਾ ਧਰਮਕੋਟ ਤੇ ਉੱਥੇ ਪਿੰਡ ਆ ਜੀ ਕੋਟ ਸਦਰ ਖਾਂ, ਧਰਮਕੋਟ ਦੇ ਲਾਗੇ ਆ ਪਿੰਡ ਕੋਟ ਸਦਰ ਖਾਂ। ਇੱਥੇ ਅੱਜ ਨਗਰ ਕੀਰਤਨ ਨਿਕਲ ਰਿਹਾ ਸੀ ਤੇ ਜਿਹੜਾ ਇੱਥੇ ਪਾਲਕੀ ਸਾਹਿਬ ਆ ਉਹਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਲੱਗਾ ਸੀ ਉਹਦੇ ਵਿੱਚ ਕਰੰਟ ਆ ਗਿਆ, ਸ਼ਾਇਦ ਇਹ ਉਤਲੀਆਂ ਤਾਰਾਂ ਦੇ ਸੰਪਰਕ ਦੇ ਵਿੱਚ ਆ ਗਿਆ, ਜਿਹਦੇ ਕਰਕੇ ਦੋ ਜਣਿਆਂ ਦੀ ਮੌਤ ਹੋ ਗਈ ਆ ਕਰੰਟ ਦੀ ਲਪੇਟ ਦੇ ਵਿੱਚ ਆਉਣ ਦੇ ਕਰਕੇ, ਤੇ ਸੰਗਤ ਦੇ ਵਿੱਚ ਕਹਿੰਦੇ ਵੀ ਭਾਜੜ ਪੈ ਗਈ ਆ।
ਸੋ ਚੋਣਾਂ ਹੁਣ ਕੱਲ੍ਹ ਨੂੰ ਹੋ ਰਹੀਆਂ ਹਰਿਆਣੇ ਦੀਆਂ ਤੇ ਇਹ ਪੂਰੀ ਮੇਰਾ ਖਿਆਲ ਪ੍ਰਚਾਰ ਤਾਂ ਬੰਦ ਹੋ ਗਿਆ ਹੋਣਾ।
ਬਿਲਕੁਲ ਜੀ ਬਿਲਕੁਲ, ਪ੍ਰਚਾਰ ਤਾਂ ਤੁਹਾਨੂੰ ਸਭ ਕੱਲ੍ਹ ਦਾ ਹੀ ਬੰਦ ਹੋਇਆ ਗਿਆ, ਪ੍ਰਚਾਰ ਕੱਲ੍ਹ ਹੀ ਬੰਦ ਹੋ ਗਿਆ ਸੀ। ਅੱਜ ਦਾ ਪੂਰੇ ਦਾ ਪੂਰਾ ਦਿਨ ਆ ਜਿਹੜਾ ਉਹ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨ ਦਾ ਸੀਗਾ ਤੇ ਕੱਲ੍ਹ ਨੂੰ ਵੋਟਾਂ ਪੈ ਜਾਣਗੀਆਂ। ਅੱਜ ਦੀ ਰਾਤ ਦੀ ਜਿਹੜੀ ਆਪਾਂ ਗੱਲ ਕਰੀਏ ਤਾਂ ਭੰਨ ਤੋੜ ਕਰਨ ਵਾਲੀ, ਭੰਨ ਘੜ ਕਰਨ ਵਾਲੀ ਜਿਹੜੀ ਆ ਉਹ ਅੱਜ ਦੀ ਪ੍ਰਕਿਰਿਆ ਚੱਲਣੀ ਆ। ਤੇ ਅਗਲੀ ਜਾਣਕਾਰੀ ਮਹੱਤਵਪੂਰਨ ਇਹ ਆ ਵੀ ਕੱਲ੍ਹ ਨੂੰ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣੀਆਂ। ਸੋ ਕਿੰਨੇ ਪਰਸੈਂਟ ਵੋਟਾਂ ਪੈਂਦੀਆਂ, ਕਿਹੜੇ ਖੇਤਰ ਦੇ ਵਿੱਚ ਸਭ ਤੋਂ ਵੱਧ ਤੇ ਕਿਹੜੇ ਖੇਤਰ ਦੇ ਵਿੱਚ ਸਭ ਤੋਂ ਘੱਟ ਵੋਟਾਂ ਪੈਂਦੀਆਂ, ਇਹ ਕੱਲ੍ਹ ਨੂੰ ਪਤਾ ਲੱਗੂਗਾ। ਪਰ ਨੱਬੇ ਵਿਧਾਨ ਸਭਾ ਸੀਟਾਂ ਨੇ ਹਰਿਆਣੇ ਦੀਆਂ ਕੁੱਲ, ਜਿਹੜੀ ਪਾਰਟੀ ਨੂੰ ਛਿਆਲੀ ਸੀਟਾਂ ਮਿਲ ਗਈਆਂ ਤੇ ਸਰਕਾਰ ਭਾਈ ਉਹਦੀ ਬਣ ਜਾਣੀ ਆ, ਬਹੁਮਤ ਛਿਆਲੀਆਂ ਦਾ। ਤੇ ਜੇ ਕਿਸੇ ਨੂੰ ਵੀ ਛਿਆਲੀ ਨਾ ਮਿਲੀਆਂ ਤਾਂ ਫਿਰ ਕਿਹੜੀ ਸਿਆਸੀ ਧਿਰ ਕਿਹਨੂੰ ਜੱਫੀ ਪਾਉਂਦੀ ਆ, ਇਹ ਵੀ ਸਮਾਂ ਦੱਸੂਗਾ ਜੀ।
ਸਰਦਾਰ ਖਾਲੜਾ ਤੇ ਬਣੀ ਹੋਈ ਫਿਲਮ ਦਾ ਕੀ ਬਣਿਆ? ਕੱਟ ਕਹਿੰਦੇ ਸੀ ਬਹੁਤ ਲਾਏ ਜਾਣੇ ਨੇ, ਹੁਣ ਗੱਲ ਕਿੱਥੇ ਖੜੀ ਹੈ?
ਦੇਖੋ ਜੀ, ਅਸਲ ਦੇ ਵਿੱਚ ਨਾ ਜਿਹੜੀ ਇਹ ਗੱਲ ਆ, ਇਹ ਬੜੇ ਮਹੱਤਵਪੂਰਨ ਮੋੜ ਤੇ ਆ ਕੇ ਖੜੀ ਆ, ਕਿਉਂਕਿ ਇੱਕ ਸੌ ਤੇ ਵੀਹ ਦੇ ਕਰੀਬ ਕੱਟ ਲਾਉਣ ਦੇ ਲਈ ਗੱਲ ਕਹੀ ਗਈ ਆ। ਅੱਸੀ ਸੀਟਾਂ, ਸੌਰੀ, ਜਿਹੜੇ ਅੱਸੀ ਕੱਟ ਆ ਜਿਹੜੇ, ਉਹ ਆਪਾਂ ਜਾਣਦੇ ਜੀ ਕਿ ਪਹਿਲਾਂ ਸੈਂਸਰ ਬੋਰਡ ਨੇ ਪੰਜਾਬ ਪਚਾਨਵੇਂ ਫਿਲਮ ਦੇ ਉੱਤੇ ਲਾਉਣ ਵਾਸਤੇ ਕਿਹਾ ਸੀ। ਰਿਵਾਈਜ਼ਿੰਗ ਕਮੇਟੀ ਦੇ ਕੋਲੇ ਗਈ ਇਹ, ਤੇ ਰਿਵਾਈਜ਼ਿੰਗ ਕਮੇਟੀ ਨੇ ਕਹਿਤਾ ਜੀ ਕਿ ਇੱਕ ਸੌ ਵੀਹ ਕੱਟ ਲਾਉਣੇ ਪੈਣਗੇ। ਹੁਣ ਫਿਲਮ ਸਾਹਿਬ, ਕਿਸੇ ਫਿਲਮ ਦੇ ਵਿੱਚ ਇੱਕ ਸੌ ਵੀਹ ਕੱਟ ਲੱਗ ਜਾਣ, ਉਹ ਫਿਲਮ ਥੋੜ੍ਹੀ ਰਹਿੰਦੀ, ਉਹ ਤਾਂ ਫਿਰ Instagram ਤੇ ਪਾਉਣ ਵਾਲੀ ਰੀਲ ਹੀ ਰਹਿ ਜਾਂਦੀ ਹੈ। ਜਦੋਂ ਇੱਕ ਸੌ ਤੇ ਵੀਹ ਕੱਟ ਲੱਗ ਜਾਣ, ਫਿਰ ਉਹਦੇ ਵਿੱਚੋਂ ਸਾਰਾ ਕੁਝ ਤਾਂ ਵਿੱਚੋਂ ਕੱਟ ਵੱਢ ਹੋ ਗਈ, ਵਿੱਚ ਫਿਲਮ ਕਾਹਦੀ ਰਹਿ ਗਈ?
ਹੂੰ
ਫਿਲਮ ਤੇ ਵਿੱਚ ਤਾਂ ਕੱਖ ਵੀ ਨਹੀਂ ਰਹਿ ਗਿਆ। ਫਿਰ ਦਿਲਜੀਤ ਦੋਸਾਂਝ ਦੀ ਅਦਾਕਾਰੀ ਵਾਲੀ ਇਹ ਫਿਲਮ ਆ ਤੇ ਭਾਈ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਆ। ਸੋ ਪਤਾ ਨਹੀਂ ਇਹ ਫਿਲਮ ਰਿਲੀਜ਼ ਹੋਣੀ ਆ ਜਾਂ ਕਿੱਥੇ ਹੋਣੀ ਆ, ਹੋ ਸਕਦਾ ਭਾਈ ਓ ਟੀ ਟੀ ਪਲੇਟਫਾਰਮ ਤੇ ਹੋ ਜਾਏ ਸ਼ਾਇਦ। ਪਰ ਅੱਜ ਬੀਬੀ ਪਰਮਜੀਤ ਕੌਰ ਖਾਲੜਾ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਇਸ ਫਿਲਮ ਨੂੰ ਹੂਬਹੂ ਰਿਲੀਜ਼ ਕਰਨਾ ਚਾਹੀਦਾ, ਇਸ ਫਿਲਮ ਦੇ ਨਾਲ ਕੁਝ ਵੀ ਖਿਲਵਾੜ ਨਹੀਂ ਹੋਣਾ ਚਾਹੀਦਾ, ਤੱਥਾਂ ਦੀ ਰੋਸ਼ਨੀ ਦੇ ਵਿੱਚ ਬਣੀ ਹੋਈ ਫਿਲਮ ਹੈ ਤੇ ਇਹਦੇ ਵਿੱਚ ਕੋਈ ਵੀ ਕੱਟ ਨਹੀਂ ਲੱਗਣਾ ਚਾਹੀਦਾ ਜੀ।
ਝੋਨੇ ਦੀ ਖਰੀਦ ਬਾਰੇ ਕੀ ਖਬਰ ਹੈ ਜੀ?
ਝੋਨੇ ਦੀ ਖਰੀਦ ਦੇ ਬਾਰੇ ਤੁਹਾਨੂੰ ਸਭ ਖਬਰ ਇਹ ਹੈ ਜੀ ਕਿ ਇਹ ਖਰੀਦ ਸ਼ੁਰੂ ਨਹੀਂ ਹੋਈ। ਇੱਕ ਤਰੀਕ ਤੋਂ ਸਰਕਾਰ ਕਹਿੰਦੀ ਸੀ ਵੀ ਭਾਈ ਝੋਨੇ ਦੀ ਖਰੀਦ ਦਾ ਕੰਮ ਸ਼ੁਰੂ ਹੋ ਜਾਣਾ, ਪਰ ਨਹੀਂ ਹੋਇਆ। ਉਹ ਕਿਉਂ ਨਹੀਂ ਹੋਇਆ? ਕਿਉਂਕਿ ਆੜ੍ਹਤੀਏ ਹੜਤਾਲ ਦੇ ਉੱਤੇ ਚਲੇ ਗਏ ਆ। ਉਹਨਾਂ ਦੀਆਂ ਆਪਣੀਆਂ ਮੰਗਾਂ, ਉਹ ਕਹਿੰਦੇ ਵੀ ਸਾਡੀਆਂ ਮੰਗਾਂ ਮੰਨੋ, ਤੇ ਅੱਜ ਖਰੀਦ ਏਜੰਸੀਆਂ ਨੇ ਵੀ ਕਹਿਤਾ, ਉਹ ਕਹਿੰਦੇ ਵੀ ਨਾ, ਇਉਂ ਨਹੀਂ ਗੱਲ ਬਣਨੀਗੀ। ਚਾਰ ਦਿਨ ਬੀਤ ਗਏ ਆ, ਹਾਲੇ ਤੱਕ ਝੋਨੇ ਦਾ ਇੱਕ ਦਾਣਾ ਨਹੀਂ ਖਰੀਦਿਆ ਗਿਆ। ਅੱਜ ਕਿਸਾਨਾਂ ਨੇ ਸਰਕਾਰ ਦੇ ਖਿਲਾਫ ਧਰਨਾ ਲਾਤਾ ਕਈ ਥਾਵਾਂ ਤੇ। ਉਹ ਕਹਿੰਦੇ ਵੀ ਜਿਹੜੀਆਂ ਵੀ ਆੜ੍ਹਤੀਆਂ ਦੀਆਂ ਮੰਗਾਂ, ਜਿਹੜੀਆਂ ਵੀ ਏਜੰਸੀਆਂ ਦੀਆਂ ਗੱਲਾਂ ਬਾਤਾਂ, ਉਹ ਸੁਣੋ ਤੇ ਸਾਡਾ ਮਸਲਾ ਹੱਲ ਕਰੋ, ਅਸੀਂ ਇੱਥੇ ਢੇਰੀਆਂ ਲਾਈ ਬੈਠੇ ਹਾਂ। ਸੋ ਪੰਜਾਬ ਦੇ ਵਿੱਚ ਅਗੇਤੇ ਝੋਨੇ ਵਾਲੀਆਂ ਕੁਝ ਕੁ ਢੇਰੀਆਂ ਵੱਖ-ਵੱਖ ਥਾਵਾਂ ਤੇ ਆਈਆਂ। ਉਹਦਾ ਮੇਰਾ ਖਿਆਲ ਆ ਵੀ ਹਾਲੇ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਮੰਡੀਆਂ ਦੇ ਵਿੱਚ ਝੋਨੇ ਦੇ ਬਹੁਤ ਵੱਡੇ ਵੱਡੇ ਅੰਬਾਰ ਲੱਗ ਜਾਣੇ ਆ।
ਅੱਛਾ, ਭਾਈ ਲਾਲੋ ਦਾ ਜਨਮ ਦਿਨ ਸੀ ਤੇ ਸਪੀਕਰ ਆ ਵਿਧਾਨ ਸਭਾ ਦੇ, ਉਹ ਉੱਥੇ ਗਏ ਨੇ?
ਬਿਲਕੁਲ ਜੀ, ਅੱਜ ਭਾਈ ਲਾਲੋ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਇਹ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਸ਼੍ਰੀ ਵਿਸ਼ਵਕਰਮਾ ਭਵਨ ਸਰਹੰਦ ਦੇ ਵਿੱਚ ਮਨਾਇਆ ਗਿਆ। ਭਾਈ ਲਾਲੋ ਸੇਵਾ ਸੁਸਾਇਟੀ ਦੇ ਵੱਲੋਂ ਭਾਈ ਲਾਲੋ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਇੱਥੇ ਪਹੁੰਚੇ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਗੁਰੂਆਂ ਦੇ ਵੱਲੋਂ ਦੱਸੇ ਗਏ ਰਾਹ ਦੇ ਉੱਤੇ ਚੱਲਾਂਗੇ ਤਾਂ ਬਚੇ ਰਵਾਂਗੇ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਸੱਚੀ ਮੁੱਚੀ ਬਹੁਤ ਵੱਡੀ ਸਮੱਸਿਆ, ਪਰ ਅਸੀਂ ਇਸ ਨਸ਼ੇ ਦੇ ਵਿੱਚੋਂ ਤਾਂ ਬਚ ਸਕਦੇ ਜੇਕਰ ਗੁਰਬਾਣੀ ਦੇ ਲੜ ਲੱਗੀਏ, ਜੇ ਅਸੀਂ ਗੁਰੂਆਂ ਦੇ ਵੱਲੋਂ ਦੱਸੇ ਗਏ ਰਾਹ ਦੇ ਉੱਤੇ ਚੱਲੀਏ। ਸੋ ਇਹਨਾਂ ਨੇ ਆਪਣੇ ਮਨ ਦੇ ਵਲਵਲੇ ਪੇਸ਼ ਕੀਤੇ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਅੱਜ ਭਾਈ ਲਾਲੋ ਸੇਵਾ ਸੁਸਾਇਟੀ ਦੇ ਵੱਲੋਂ ਭਾਈ ਲਾਲੋ ਦਾ ਜਨਮ ਦਿਨ ਮਨਾਇਆ ਗਿਆ ਜੀ।
ਅੱਛਾ ਟਹਿਣਾ ਜੀ, ਜਿਹੜੇ ਅਧਿਆਪਕ ਫਿਨਲੈਂਡ ਭੇਜਣੇ ਆ, ਕਿਸ ਆਧਾਰ ਤੇ ਸਿਲੈਕਸ਼ਨ ਹੁੰਦੀ ਹੈ ਤੇ ਸਿਲੈਕਸ਼ਨ ਹੋ ਗਈ, ਫੇਅਰ ਸਿਲੈਕਸ਼ਨ ਹੈ?
ਬਿਲਕੁਲ ਜੀ ਬਿਲਕੁਲ, ਇਹ ਸਿਲੈਕਸ਼ਨ ਹੋ ਗਈ ਹੈ ਜੀ ਤੇ ਕਹਿੰਦੇ ਵੀ ਬਹੱਤਰ ਦੇ ਕਰੀਬ ਅਧਿਆਪਕਾਂ ਦੀ ਚੋਣ ਹੋ ਗਈ ਹੈ ਜਿਹੜੇ ਕਿ ਭੇਜੇ ਜਾਣੇ।
ਹੁਣ ਸਵਾਲ ਬਿਲਕੁਲ ਸਭ ਦੇ ਮਨ ਦੇ ਵਿੱਚ ਆ ਵੀ ਭਾਈ ਇਹ ਸਿਲੈਕਸ਼ਨ ਕਿਹੜੇ ਆਧਾਰ ਦੇ ਉੱਤੇ ਹੁੰਦੀ ਹੈ, ਕਿਉਂਕਿ ਜਦੋਂ ਅਧਿਆਪਕ ਸਾਹਿਬਾਨ ਜਿਹੜੇ ਸਿੰਗਾਪੁਰ ਭੇਜੇ ਸੀ ਉਦੋਂ ਬੜਾ ਵੱਡਾ ਮੁੱਦਾ ਉੱਠਿਆ ਸੀ ਵੀ ਭਾਈ ਇਹ ਤਾਂ ਆਪਣਿਆਂ ਨੂੰ ਟੂਰ ਤੇ ਭੇਜ ਦਿੱਤਾ ਗਿਆ, ਆਪਣੇ ਚਹੇਤਿਆਂ ਨੂੰ ਭੇਜ ਦਿੱਤਾ ਗਿਆ, ਇਹ ਕੋਈ ਐਡੀ ਗੱਲ ਨਹੀਂ ਕੀਤੀ ਗਈ ਵੀ ਭਾਈ ਬਹੁਤ ਇਹ ਚੋਣ ਕੀਤੀ ਗਈ ਹੈ, ਸਹੀ ਤਰੀਕੇ ਨਾਲ ਕੀਤੀ ਗਈ ਹੈ, ਇਹਨਾਂ ਨੇ ਤਾਂ ਆਪਣਿਆਂ ਨੂੰ ਐਡਜਸਟ ਕੀਤਾ। ਉਦੋਂ ਸਵਾਲ ਇਹ ਉੱਠੇ ਸੀਗੇ। ਪਰ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਫਿਨਲੈਂਡ ਦੇ ਵਿੱਚ ਜਾਣੀਆਂ ਟੀਮਾਂ ਤੇ ਤਿੰਨ ਹਫ਼ਤੇ ਦੀ ਟ੍ਰੇਨਿੰਗ ਵਾਸਤੇ ਜਾਣਾ, ਵੀ ਭਾਈ ਉੱਥੋਂ ਦੀ ਪੜ੍ਹਾਈ ਵਿਧੀ ਸਿੱਖ ਕੇ ਆਉਣੀ ਆ ਅਧਿਆਪਕ ਸਾਹਿਬਾਨ ਨੂੰ। ਕਿ ਅੱਜ ਪੰਜਾਬ ਦੇ ਸਿੱਖਿਆ ਜਿਹੜੇ ਮੰਤਰੀ ਆ ਹਰਜੋਤ ਸਿੰਘ ਬੈਂਸ, ਉਹਨਾਂ ਨੇ ਕਿਹਾ ਵੀ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਕਰਨ ਦੇ ਇੱਛੁਕ ਛੇ ਸੌ ਅਧਿਆਪਕਾਂ ਦੇ ਵੱਲੋਂ ਆਨਲਾਈਨ ਅਪਲਾਈ ਕੀਤਾ ਗਿਆ ਸੀ। ਇਹਨਾਂ ਦੇ ਵੱਲੋਂ ਜਿਹੜੇ ਦਾਅਵੇ ਪੇਸ਼ ਕੀਤੇ ਗਏ ਵੀ ਅਸੀਂ ਆਹ ਵੀ ਕੀਤਾ, ਆਹ ਵੀ ਕੀਤਾ, ਇਉਂ ਵੀ ਕੀਤਾ, ਇਉਂ ਵੀ ਕੀਤਾ, ਸਾਡੀ ਕਾਬਲੀਅਤ ਆ, ਇਹਨੂੰ ਤਸਦੀਕ ਕਰਨ ਵਾਸਤੇ ਇੱਥੇ ਛੇ ਹਜ਼ਾਰ ਦੇ ਕਰੀਬ ਮਾਪਿਆਂ ਨਾਲ ਸੰਪਰਕ ਕੀਤਾ ਗਿਆ। ਪਿਛਲੇ ਸਾਲਾਂ ਦੇ ਇਹਨਾਂ ਦੇ ਨਤੀਜਿਆਂ ਦੀ ਘੋਖ ਪੜਤਾਲ ਕੀਤੀ ਗਈ ਹੈ, ਸਾਲਾਨਾ ਰਿਪੋਰਟਾਂ ਨੂੰ ਵੀ ਗੁਪਤ ਤਰੀਕੇ ਨਾਲ ਵਾਚ ਕੀਤਾ ਗਿਆ ਤੇ ਫਿਰ ਬਹੱਤਰਾਂ ਦੀ ਚੋਣ ਕੀਤੀ ਗਈ ਹੈ। ਯਾਨੀ ਕਿ ਇਹ ਬਹੱਤਰ ਅਧਿਆਪਕ ਆ ਜਿਹੜੇ ਉਹ ਤਿੰਨ ਮਹੀਨੇ ਦੇ ਵਾਸਤੇ ਸਿੱਖਿਆ ਦੀ ਟ੍ਰੇਨਿੰਗ ਲੈਣ ਦੇ ਲਈ, ਨਵੀਆਂ ਤਕਨੀਕਾਂ ਦੇ ਨਾਲ ਪੜ੍ਹਾਉਣ ਦੀ ਜੁਗਤ ਸਿੱਖਣ ਦੇ ਲਈ ਤੇ ਫਿਨਲੈਂਡ ਦੇ ਵਿੱਚ ਜਾਣਗੇ ਤਿੰਨ ਹਫ਼ਤੇ ਦੇ ਲਈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਫਿਲਮ ਸਾਹਿਬ ਅੱਜ ਮੌਸਮ ਠੀਕ ਰਿਹਾ ਜੀ, ਕਿਤੇ ਵੀ ਮੀਂਹ ਕਣੀ ਦੀ ਕੋਈ ਖਬਰ ਨਹੀਂ ਪ੍ਰਾਪਤ ਹੋਈ। ਮੌਸਮ ਦਿਨ ਦੇ ਵੇਲੇ ਸਾਫ਼ ਸੀ, ਅੱਜ ਗਰਮ ਜਿਹਾ ਵੀ ਸੀਗਾ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਪ੍ਰਗਟਾਈ ਗਈ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red F M.